ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਦੇ ਕੋਲੋਂ ਵੀਡੀਓ ਬਣਾ ਰਹੇ ਆ ਤੇ ਸਮਰਾ ਡੇਅਰੀ ਫਾਰਮ ਹੈ। ਗਾਵਾਂ ਤੇ ਮੱਝਾਂ ਹਰ ਟਾਈਮ ਵਿਕਰੀ ਵਾਲੀਆਂ ਮੌਜੂਦ ਹੁੰਦੀਆਂ। ਮੱਝਾਂ ਦੇ ਵਿੱਚ ਵੀ ਅੱਜ ਬਹੁਤ ਸੋਹਣੇ ਨਗ ਆ ਬਾਈ ਕੋਲ, ਜਿਹੜੇ 5-7 ਇੱਥੇ ਇਸ ਟਾਈਮ ਅਵੇਲੇਬਲ ਆ ਵਿਕਰੀ ਵਾਲੇ, ਨਾਲ ਗਾਵਾਂ ਵੀ ਇੱਥੇ ਹੈਗੀਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਕੋਸ਼ਿਸ਼ ਰਹੂਗੀ ਵੀ ਸਾਰੀਆਂ ਮੱਝਾਂ ਥੋੜੀਆਂ ਥੋੜੀਆਂ ਤੁਹਾਨੂੰ ਦਿਖਾ ਸਕੀਏ ਤੇ ਨਾਲ ਗਾਵਾਂ ਜਿਹੜੀਆਂ ਜਿੰਨੀਆਂ ਵੀ ਅੱਜ ਮੌਜੂਦ ਆ ਉਹ ਵੀ ਤੁਹਾਨੂੰ ਦਿਖਾ ਦਈਏ। ਸੋ ਲਾਸਟ ਤੱਕ ਵੀਡੀਓ ਦੇਖਿਓ ਤੁਸੀਂ। ਮੌਸਮ ਠੰਡ ਦਾ, ਬਾਰਿਸ਼ ਹੋ ਰਹੀ ਹੈ ਦੋਸਤੋ, ਤੇ ਮੈਂ ਬਾਰਿਸ਼ ਦੇ ਵਿੱਚੋਂ ਹੀ ਇਹ ਵੀਡੀਓ ਸ਼ੁਰੂ ਕੀਤੀ ਹੈ। ਆਪਾਂ ਮੱਝਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ ਤੇ ਪਹਿਲਾਂ ਦਿਖਾ ਦੇਣੀਆਂ ਇੱਥੇ ਜਿਹੜੀਆਂ ਗਾਵਾਂ ਅੱਜ ਮੌਜੂਦ ਹੈ।
ਉੱਠ ਪੁੱਤ ਓਏ, ਉੱਠ ਮੇਰੀ ਜਾਨ।
ਬੈਠੀਆਂ ਸੀ, ਹੁਣੇ ਉਠਾਉਣ ਲੱਗੇ ਆ, ਉਦੋਂ ਬਾਅਦ 'ਚ ਫਿਰ ਇਹ ਤੁਹਾਨੂੰ ਨਗ ਨਾਲ ਤੋਰ ਕੇ ਵੀ ਦਿਖਾਉਂਦੇ ਜਾ।
ਉੱਠ ਪੁੱਤ ਉੱਠ।
ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੀਆਂ ਗਾਵਾਂ ਹੋਣ?
ਆਪਣੇ ਕੋਲੇ ਬਾਈ 16 ਕੁ ਵੈੜਾਂ ਨੇ, ਮੰਨ ਕੇ ਹੈਗੀਆਂ ਬਾਈ ਸਿਲੈਕਟਡ ਹੀ ਨੇ।
16 ਵਹਿੜਾਂ।
ਤੇ ਰੇਟ ਦੀ ਮੇਰਾ ਭਰਾ ਜਿਹੜਾ ਬਾਹਰੋਂ ਜਾਂਚ ਪੜਤਾਲ ਜਿਵੇਂ ਕਹਿੰਦੇ ਨੇ ਚਾਹੇ ਕਰਕੇ ਆ ਜੇ, ਵੀ ਆਪਾਂ ਉਨਾ ਕੁ ਰੇਟ ਹੋਣਾ ਜਿੰਨਾ ਕੁ ਵਾਜਬ ਲੈਣਾ।
ਠੀਕ ਹੈ। ਪ੍ਰਦੀਪ, ਮੱਝਾਂ ਪੰਜ ਆ?
ਮੱਝਾਂ ਬਾਈ ਆਪਣੇ ਕੋਲੇ ਟੋਟਲ ਹੈਗੀਆਂ ਨੇ 12, ਤੇ ਇੱਕ ਤਾਂ ਆਪਾਂ ਸਪੈਸ਼ਲ ਵੀਡੀਓ ਬਣਾਈ ਲਈ ਝੋਟੀ ਦੀ। ਬਾਕੀ ਰੇਟ ਬਾਈ ਮੱਝਾਂ ਦੇ 1.5 ਲੱਖ ਤੋਂ ਸਟਾਰਟ ਨੇ, 1.65, 70, 80, ਲਾਸਟ ਰੇਟ 2 ਲੱਖ ਤੱਕ ਦਾ।
ਠੀਕ ਹੈ।
ਕਹਿਣਾ ਮਤਲਬ ਵੀ ਜਿੱਦਾਂ ਦੀਆਂ ਝੋਟੀਆਂ ਅੱਗੇ ਵੀ ਆਪਾਂ ਵੀਡੀਓ ਦਿਖਾਉਣੇ ਆ ਉਦਾਂ ਦੀ ਰੇਟ ਨੇ ਬਾਈ।
ਠੀਕ ਹੈ।
ਹਾਂਜੀ, ਆਹ ਆਪਾਂ ਇਧਰੋਂ ਕਰ ਲੈਣਾ ਬਾਈ।
ਪ੍ਰਦੀਪ, ਸ਼ੁਰੂਆਤ ਗਾਵਾਂ ਇਧਰਲੇ ਪਾਸੋਂ ਕਰੀ।
ਪਹਿਲਾਂ ਨੂੰ ਅੱਛੀ ਆ, ਚਾਰ ਦੰਦ ਆ ਬਾਈ ਜੀ ਜੀਤ, ਵੀ ਐ ਨਹੀਂ ਹੈਗਾ ਕਈ ਵਾਰ ਕੋਈ ਭਰਾ ਦੂਰੋਂ ਨੇੜੋਂ ਫੋਨ ਤੇ ਮੰਗਾ ਲੈਂਦਾ।
ਠੀਕ ਹੈ। ਠੀਕ ਹੈ।
ਪਿਓਰ ਚਾਰ ਦੰਦ
ਠੀਕ ਹੈ। ਕਿੰਨਾ ਚਿਰ ਹੋ ਗਿਆ ਪ੍ਰਦੀਪ ਇਹਨੂੰ?
ਬਾਈ। ਇਹ ਰਾਤ ਸੂਈ ਸੀ, ਜੇਰ ਵਗੈਰਾ ਡਨ ਆ, 5 ਕਿਲੋ ਬੋਲੀ ਕੱਢੀ ਆ। ਤੇ ਚਵਾਈ ਚੂਈ ਦੀ ਬਾਈ ਸ਼ੀਲ ਸ਼ਰੀਫ ਆ ਬਿਲਕੁਲ, ਕੋਈ ਵੀ ਨਿਆਣਾ ਨੂਣਾ ਪਾਉਣ ਦੀ ਲੋੜ ਨਹੀਂ। ਇਹਨੇ ਮੇਲ ਨੂੰ ਜਨਮ ਦਿੱਤਾ ਬਾਈ, ਫੁੱਲ ਸਾਈਜ਼ ਵੱਛੀ ਹੈ ਬਾਈ।
ਬੱਚਾ ਨੇ ਕੀ? ਓਕੇ। ਕੀ ਰੇਟ ਰਹਿਣਾ?
ਰੇਟ ਬਾਈ ਇਹਦਾ ਆਪਾਂ ਵਾਜਬ ਰੱਖਿਆ 1,05,000 ਰੁਪਿਆ। ਤੇ ਜਿਹੜੀਆਂ ਗਾਵਾਂ ਦੇ ਰੇਟ ਕਰਾਂਗੇ ਉਹ ਬਾਈ ਪਹੁੰਚ ਵਾਲੇ ਰੇਟ ਨੇ ਸਾਰੇ, ਮੰਨ ਕੇ ਵੀ ਇਹਨਾਂ ਦੇ ਰੇਟ ਆ ਜਿਹੜੇ 100 ਕਿਲੋਮੀਟਰ ਤੱਕ ਦੇ ਪਹੁੰਚ ਦੇ ਰੇਟ ਆ।
ਠੀਕ ਹੈ। ਸੋ ਦੋਸਤੋ, ਇਹ 1,05,000 ਤੇ 100 ਕਿਲੋਮੀਟਰ ਤੱਕ ਤੁਹਾਡੇ ਕੋਲ ਘਰੇ।
ਫੁੱਲ ਜਾਤ ਨਸਲ ਦੀ ਆ ਬਾਈ। ਜਿਹੜਾ ਭਰਾ ਨੇ ਆਪਾਂ ਨੂੰ ਇਹਦੀ ਡਿਟੇਲ ਦਿੱਤੀ ਆ ਬਾਈ ਜੀ, ਜੱਟ ਦੇ ਸੀਮਨ ਦੀ ਦੱਸਿਆ ਇਹ ਆਪਾਂ ਨੂੰ, ਜੋ ਭਰਾ ਨੇ ਡਿਟੇਲ ਦਿੱਤੀ ਆ।
ਠੀਕ ਹੈ।
ਤੇ ਰਮਾਡਾ ਦੇ ਨਾਰਮਲ ਸੀਮਨ ਸੀ, ਪਰ ਇਹਨੇ ਮੇਲ ਨੂੰ ਜਨਮ ਦਿੱਤਾ।
ਠੀਕ ਹੈ।
ਹਾਂਜੀ
ਸੋ ਵੱਛੀ ਦੇਖੋ ਤੁਸੀਂ, ਪਹਿਲਣ ਚਾਰ ਦੰਦ। ਸੋ ਇਹ ਵੀ ਤੁਹਾਨੂੰ ਪਸੰਦ ਆਉਂਦੀ ਕੰਟੈਕਟ ਕਰ ਲਓ। ਇੱਕ ਗੈਰ ਪ੍ਰਦੀਪ ਬਾਈ ਖੁੱਲੀ ਛੱਡ ਰੱਖੀ ਹੈ।
ਇਹ ਬਾਈ ਜੀ 5.5 ਮਹੀਨੇ ਦੀ ਗੱਭਣ ਲਿਆਂਦੀ ਆਪਾਂ ਨੇ। ਕੋਈ ਭਰਾ ਹੋਇਆ ਚਾਹਵਾਨ ਨਹੀਂ ਤਾਂ ਤਿਆਰ ਕਰਕੇ ਵੇਚ ਦਾਂਗੇ, ਜੇ ਕੋਈ ਉਦੋਂ ਪਹਿਲਾਂ ਹੋਇਆ ਤਾਂ ਲੈਣ ਵਾਲਾ ਤਾਂ ਉਹ ਆਪਣੇ ਨਾਲ ਕੰਟੈਕਟ ਕਰ।
ਅੱਛਾ, 5.5 ਮਹੀਨਿਆਂ ਦੀ।
ਹਾਂਜੀ ਬਾਈ ਜੀ, 75,000 ਰੁਪਏ ਦੀ ਅੱਜ ਡਿਮਾਂਡ ਰੱਖੀ ਆਪਾਂ ਨੇ।
ਠੀਕ ਹੈ।
ਪਿਓਰ ਗੇਰਾ ਬਾਈ, ਦੂਜਾ ਸੂਆ, 6 ਦੰਦ, ਐਂ ਰਹਿੰਦੀ ਆ ਬਾਈ।
ਠੀਕ ਹੈ, ਖੁੱਲੀ ਫਿਰਦੀ ਰਹਿੰਦੀ ਹੈ। ਠੀਕ ਹੈ। ਚਲੋ ਅੱਗੇ ਬਾਈ, ਇਹਦੀ ਤੋਂ ਡਿਟੇਲ ਦੇ ਦਿਓ।
ਅੱਗੇ ਬਾਈ ਜੀ ਦੂਜਾ ਸੂਆ ਵੱਛੀ ਸੂਗੀ ਤੇ ਰੇਟ ਆਪਾਂ ਇਹਦਾ ਰੱਖਿਆ ਜੀ 90,000 ਰੁਪਏ।
ਠੀਕ ਹੈ।
ਤੇ ਇਹਦੇ 15 ਦਿਨ ਰਹਿ ਗਏ ਬਾਈ, ਦੁੱਧ 30 ਕਿਲੋ ਤੋਂ ਬਾਹਰ ਦਿੱਤਾ ਤੇ ਆਪਣੇ ਬਹੁਤ ਸੋਹਣੇ ਤੇ ਚੰਗੇ ਫਾਰਮ ਚੋਂ ਲਈ ਹੈ ਬਾਈ।
ਠੀਕ ਹੈ।
ਆਪਾਂ ਪਹਿਲਾਂ ਵੀ ਗੱਲ ਕਰੀ ਆ, ਰੇਟ ਭਰਾ ਬਾਹਰੋਂ ਕਿਤੋਂ ਤਸੱਲੀ ਕਰਕੇ ਆਵੇ, ਪਹਿਲਣਾ ਦੂਜਣਾ ਵੈੜਾਂ ਮਿਲਣਗੀਆਂ, ਰੇਟ ਬਿਲਕੁਲ ਵਾਜਬ।
ਠੀਕ ਹੈ।
ਸੋ ਦੋਸਤੋ ਦੇਖੋ ਤੁਸੀਂ ਇਹਦੀ।
ਬਹੁਤ ਸ਼ਾਨਦਾਰ ਵੱਛੀ ਆ ਬਾਈ, ਜਿੱਦੇ ਤਿਆਰ ਹੋ ਗਈ। ਥੱਲੋਂ ਲੋਲੀ ਪੋਲੀ ਆ ਵਧੀਆ।
ਠੀਕ ਹੈ।
ਦੂਜਾ ਸੂਆ।
ਇਹਦਾ ਫੇਸ ਵੀ ਤੁਹਾਨੂੰ ਇੱਕ ਵਾਰ
ਲੱਕੀ ਮੇਰੇ ਫੋਨ ਚੱਕੀ, ਉੱਧਰ ਭੇਜਣਗੇ।
ਇਸ ਤਰ੍ਹਾਂ ਇਹਦਾ ਢਾਂਚਾ ਦੇਖੋ ਤੁਸੀਂ, ਬਣਾਵਟ ਦੇਖੋ,
ਪਿੰਜਰੇ ਤੇ ਮੇਰੇ ਫੋਨ ਕੋਈ ਨਾ।
ਸਟਰਕਚਰ ਦੇਖ ਲਓ ਤੁਸੀਂ।
ਢਾਂਚੇ ਦੇਖ ਲਓ ਬਾਈ। ਮੇਨ ਗੱਲ ਹੋਰ ਆ ਬਾਈ ਜੀ, ਤਾਂ ਅੱਗੇ ਜਿਉਂ ਜਿਉਂ ਹੁਣ ਚਲੋ ਮੌਸਮ ਬਦਲੀ ਜਾਊ, ਜਾਨਵਰ ਆਪਣੇ ਕੋਲੇ ਸਿਲੈਕਟਡ ਹੀ ਆਉਣਗੇ।
ਠੀਕ ਹੈ।
ਹੁਣ ਜਿਵੇਂ ਆਪਾਂ ਪਹਿਲਣ ਵੱਛੀ ਦਿਖਾਈ ਆ ਬਈ, ਆਮ ਚਾਹੇ ਤਾਂ ਆਪਾਂ 1.35 ਵੀ ਮੁੱਲ ਕਰ ਲਈਏ ਡਿਮਾਂਡ, ਤਾਂ ਵੀ ਇਹ ਉੱਠਦੀ ਆ।
ਹਾਂ, 2 ਨੰਬਰ ਤੇ ਜਿਹੜੀ ਵੈੜ।
ਬਾਈ ਜੀ ਚਾਰ ਦੰਦ ਵੱਛੀ ਆ, ਪਹਿਲਾ ਸੂਆ।
ਕਿੰਨੇ ਦਿਨ ਲਊ ਪ੍ਰਦੀਪ?
ਦਿਨ ਬਾਈ ਹਫਤਾ ਲੈ ਜੂ ਵੱਛੀ।
ਡਿਮਾਂਡ ਇਹਦੀ?
ਡੈਨਮਾਰਕ ਦੀ ਵੱਛੀ ਆ ਬਾਈ ਇਹ, ਇਹਦਾ ਵੀ ਸੀਮਨ ਰਿਕਾਰਡ, ਇੱਕੇ ਫਾਰਮ ਚੋਂ ਤਿੰਨ ਵੱਛੀਆਂ ਲਈਆਂ ਬਾਈ ਆਪਾਂ।
ਡਿਮਾਂਡ ਇਹਦੀ ਕੀ ਰਹਿਣੀ?
ਡਿਮਾਂਡ ਇਹਦਾ ਵਾਜਬ ਰੇਟ ਰੱਖਿਆ ਬਾਈ ਜੀ ਆਪਾਂ 97,000 ਰੁਪਏ ਜੀ, ਲੈਣ ਦੇਣ ਵਾਲਾ।
ਕਮਾਲ। ਸੋ ਰੇਟ 97,000 ਆ ਦੱਸੋ।
ਬਰੀਡ, ਨਸਲ, ਕੁਆਲਿਟੀ ਬਾਈ, ਬਰੀਕ ਬਰੂਕ ਦੇਖ ਲਓ ਕਿੰਨੀ ਆ। ਕੋਈ ਵੀ ਬਾਈ ਜਿਹੜੇ ਅੱਜ ਵਹਿੜਾਂ ਆਪਣੇ ਕੋਲ ਆਈਆਂ ਹੋਈਆਂ ਨੇ, ਕੋਈ ਵੀ ਭਰਾ ਚਾਹੇ 200 ਕਿਲੋਮੀਟਰ ਤੋਂ ਆ ਜੇ, ਕਹਿਣ ਦਾ ਮਤਲਬ ਵੀ ਖਾਲੀ ਨਹੀਂ ਮੁੜੂਗਾ।
ਠੀਕ ਹੈ। ਸੋ ਹਵਾਨਾ ਦੇਖੋ ਤੁਸੀਂ, ਚੰਗਾ ਤਿਆਰ ਕਰਦੀ ਜਾਂਦੀ ਕਰਮਾਂ ਵਾਲੀ।
ਚਾਰ ਦੰਦ ਆ ਬਾਈ। ਥੱਲੋਂ ਤਿਆਰੀ ਇੰਨੀ ਕਰੂ। ਇਹ ਰੇਟ ਬਾਈ ਪਰ ਹਫਤੇ ਵਾਲੀ ਨੇ, ਵੀ ਕੱਲ ਨੂੰ 15 ਦਿਨਾਂ ਬਾਅਦ ਕੋਈ ਭਰਾ ਆ ਕੇ ਕਹਦੇ, ਕਿਉਂਕਿ ਤੁਹਾਨੂੰ ਪਤਾ ਹੈ ਨਾ ਜਾਨਵਰ ਉਦੋਂ ਕੁਛ। ਇਹ ਬਾਈ ਦੂਜਾ ਸੂਆ ਵਹਿੜ ਆ ਗਈ, 30 ਕਿਲੋ ਦੁੱਧ ਬਾਈ ਆਪਾਂ ਨੂੰ ਦੱਸਿਆ ਬਾਈ ਨੇ ਫਾਰਮ ਵਾਲੇ ਨੇ ਵੀ ਦਿੱਤਾਗਾ। ਬਹੁਤ ਸ਼ਾਨਦਾਰ ਵਹਿੜ ਆ।
ਸਿੱਧੀ ਜਾਂਦੀ ਪ੍ਰਦੀਪ। ਪ੍ਰਦੀਪ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1,15,000 ਰੁਪਏ ਮੁੱਲ ਰੱਖਿਆ ਬਾਈ।
1.15।
ਤੇ ਪਹੁੰਚ 100 ਕਿਲੋਮੀਟਰ ਤੱਕ ਦੇ ਦਾਂਗੇ।
ਠੀਕ।
ਬਰੀਡ, ਨਸਲ, ਜਾਤ ਦੇਖ ਲਓ, ਬਹੁਤ ਸ਼ਾਨਦਾਰ।
HF ਤੇ ਜਰਸੀ ਦਾ ਕ੍ਰਾਸ ਅੰਗ ਆ ਦੱਸੋ।
ਕੱਲ ਨੂੰ ਬਾਈ ਕਿਸੇ ਨੇ ਜੇ ਇਹਦੇ ਜਰਸੀ ਦੇ ਵੀ ਬੱਚੇ ਲੈਣੇ ਨੇ, ਇਹ ਜਰਸੀ ਦੇ ਬੱਚੇ ਬਹੁਤ ਟੌਪ ਦੇ ਦੂ।
ਇਹ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ ਹੈ?
ਬਾਈ ਇਹਦੇ ਦਿਨ ਪਏ ਨੇ ਵੱਛੀ ਦੇ 15 ਦਿਨ ਪਏ ਆ। ਪਲੂਣ ਨੇ 27 28 ਕਿਲੋ ਦੁੱਧ ਦਿੱਤਾ ਇਹਨੇ।
ਰੇਟ ਅੱਜ ਦਾ?
ਰੇਟ ਅੱਜ ਵਾਲਾ 1,15,000।
ਜਾਣ ਦੀ।
ਐਨ ਬਾਈ ਠੋਸ ਪਈ ਆ ਬਾਣੀਆਂ ਦੇ ਸਿਰਹਾਣੇ ਵਰਗੀ।
ਹਵਾਨਾ ਦੇਖੋ ਦੋਸਤੋ।
ਜਿੱਦਣ ਬਾਈ ਪੂਰੀ ਤਿਆਰ ਹੋ ਗਈ, ਜੇ ਵਧੀਆ ਕੇਅਰ ਵਾਲਾ ਬੰਦਾ ਹੋਇਆ ਬਾਈ, 30 ਕਿਲੋ ਦੁੱਧ ਵੱਛੀ ਚਵਾ ਦੂ। ਤਿਆਰ ਤਾਂ ਇੰਨੀ ਕੁ ਹੋਊਗੀ ਮੰਨ ਕੇ ਵੀ ਬੰਬ ਬੁਲਾ ਦੂ ਬਣਨ ਵਾਲੇ।
ਇਹ ਤੋਂ ਅਗਲੀ ਗਾਂ ਬਾਈ?
ਇਹ ਦੂਜਾ ਸੂਆ ਵੱਛੀ ਆ ਗਈ ਬਾਈ। ਤੇ ਦੁੱਧ ਮੰਨ ਕੇ ਬਾਈ ਇਹ ਵੀ ਵੱਛੀ 25 ਤੋਂ ਪਲੱਸ 30 ਕਿਲੋ ਦੇ ਵਿੱਚ ਪਾ ਦੂ ਬਾਈ। ਇਹ ਵੀ ਵੱਛੀ 1.15 ਹੀ ਦੇ ਦਾਂਗੇ ਬਾਈ।
ਠੀਕ ਹੈ। ਸੋ ਦੋਸਤੋ ਅਜੇ ਇਹਨੇ ਵੀ ਟਾਈਮ ਲੈ ਜਾਣਾ ਸੂਣ ਚ, 1.15 ਹੀ ਇਹਦਾ ਰੇਟ।
ਬਾਕੀ ਬਾਈ ਜਿੰਨੇ ਵੀ ਜਾਨਵਰ ਆ ਬਰੀਡਡ ਜਾਨਵਰ ਨੇ, ਵੀ ਇਹ ਨਹੀਂ ਦੇਖੋ ਇਹਦੀ ਵੀ ਫੇਸ ਕੁਆਲਿਟੀ ਦੇਖ ਲਓ ਉੱਤੋਂ। ਇੱਕ ਹੋਰ ਆ ਬਾਈ, 10 ਦਿਨ ਨਹੀਂ ਵੱਛੀ ਹਲੇ ਸੂੰਦੀ।
ਠੀਕ ਹੈ।
ਕੁਆਲਿਟੀ ਕੁਆਲਿਟੀ ਬਹੁਤ, ਉੱਪਰੋਂ ਚੌੜੀ ਚੂੜੀ। ਬਾਕੀ ਬਾਈ ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ ਦੇ, ਉੱਤੋਂ ਚੌੜਾ ਢਾਂਚਾ ਬੜਾ ਵਧੀਆ। ਇੱਧਰ ਆ ਪੁੱਤ, ਇੱਧਰ ਆ।
ਥੱਲੋਂ ਦਾ ਬਾਈ ਤਿਆਰੀ ਇਹਨੇ ਇੰਨੀ ਕੁ ਕਰਨੀ ਆ, ਜੇ ਵਧੀਆ ਵੀਰ ਕੋਲੇ ਬਾਕੀ ਤਾਂ 30 ਕਿਲੋ ਦੁੱਧ ਵੀ ਚਵਾ ਦੂ ਇਹ। ਅੱਗੇ ਬਾਈ ਜਿਹੜੀ ਇਹ ਵਹਿੜ ਆ, ਇਹ ਕੱਚੀ ਆ। ਜੇ ਕਿਸੇ ਅੱਜ ਭਰਾ ਨੇ ਖਰੀਦਣੀ ਹੋਈ ਤਾਂ ਇਹ ਲੱਖ ਰੁਪਏ ਦੀ ਆਪਾਂ ਵਹਿੜ ਅੱਜ ਦੇ ਦਾਂਗੇ।
ਠੀਕ ਹੈ।
ਇਹ ਕਿਸੇ ਬਾਈ ਨੇ ਕਿਸੇ ਟੌਪ ਦੇ ਬਰੀਡਰ ਤੋਂ ਖਰੀਦੀ ਸੀ, ਜਿਹੜੀ ਆਪਾਂ ਨੂੰ ਡਿਟੇਲ ਦਿੱਤੀ ਆ। ਤੀਜਾ ਤਾਂ ਸੂਆ ਸੂ ਬਾਈ ਇਹ।
ਠੀਕ ਹੈ।
ਤੇ ਦੁੱਧ ਭਰਾ ਨੇ ਦੱਸਿਆ, ਕਹਿੰਦਾ ਵੀ 35-36 ਕਿਲੋ ਸੀ ਚੋਇਆ ਗਾ।
ਠੀਕ ਹੈ, ਖੈਰ ਅਜੇ ਕੱਚੀ ਹੈ।
ਬਾਈ ਦਿਨ ਇਹਦੇ 15 ਦੇ 20 ਵੀ ਲੈ ਸਕਦੀ ਆ। ਚਲੋ ਜੇ ਕੋਈ ਭਰਾ ਵੀ ਅੱਜ ਵਾਲਾ ਰੇਟ 'ਚ ਅੱਜ ਆਪਾਂ ਇੰਨੇ ਦੀ ਵਹਿੜ ਇਹ ਦੇ ਦਾਂਗੇ।
ਠੀਕ ਹੈ। ਇਹ ਤੋਂ ਅਗਲੀ ਵੈੜ?
ਇਹ ਦੂਜਾ ਸੂਆ ਵਹਿੜ ਸੂ ਬਾਈ, ਜਿਹੜਾ ਆਪਾਂ ਪਹਿਲਾਂ ਦੱਸਿਆ ਤਿੰਨ ਵਹਿੜਾਂ ਖਰੀਦੀਆਂ ਫਾਰਮ ਚੋਂ, ਇਹ ਉਹਨਾਂ ਦੇ ਨਾਲ ਆ।
ਠੀਕ ਹੈ। ਕਿੰਨੇ ਦਿਨ ਲੈ ਜੂਗੀ, ਰੇਟ ਕੀ ਰਹਿਣਾ?
ਰੇਟ ਬਾਈ ਇਹਦਾ 1,35,000 ਦੀ ਵਹਿੜ ਦੇ ਦਾਂਗੇ ਬਾਈ।
ਦਿਨ ਅਜੇ ਲੈ ਜੂ ਹਫਤਾ?
ਦਿਨ ਤਾਂ ਬਾਈ ਹਫਤਾ ਤਾਂ ਨਾਰਮਲ ਲੈ ਜੂ ਤੇ ਦੁੱਧ ਵੀ 30 ਕਿਲੋ ਤੋਂ ਬਾਹਰ ਵੱਛੀ ਨੇ ਪਾ ਦੇਣਾ ਬਾਈ। ਬਾਈ ਰੇਟ ਤਾਂ ਹੁਣ ਜੇ ਆਮ ਜਗਜੀਤ ਆਪਾਂ ਅਸੀਂ ਨਾ ਫਾਰਮਾਂ 'ਚ ਜਾਂਦੇ ਆ, ਚਲੋ ਹੁਣ ਸਾਇਲੇਜ ਸੂਲਜ ਪੈ ਰਿਹਾ ਤਾਂ ਕਰਕੇ ਭਰਾ ਫਾਰਮ ਵਾਲੇ ਆਪਾਂ ਨੂੰ ਵਹਿੜਾਂ ਦੇ ਦਿੰਦੇ ਨੇ। ਹੁਣ ਇਹ ਵਹਿੜਾਂ ਜੇ ਕਿਤੇ ਆਪਾਂ ਜਨਵਰੀ ਫਰਵਰੀ 'ਚ ਕਵਾਂਗੇ, ਆਪਾਂ ਨੂੰ ਆਪ ਨੂੰ ਖੁਦ ਡੂਢ ਡੂਢ ਦੀਆਂ ਲੈਣੀਆਂ ਪੈਣਗੀਆਂ।
ਸੋ ਇਸ ਤੋਂ ਬਾਅਦ ਚ ਦੋ ਹੋਰ ਇੱਧਰ ਵਹਿੜਾਂ ਦਿਖਾ ਕੇ ਫਿਰ ਤੁਹਾਨੂੰ ਮੱਝਾਂ ਦਿਖਾਵਾਂਗੇ। ਹਾਲਾਂਕਿ ਕੁਛ ਵਹਿੜਾਂ ਹੋਰ ਵੀ ਬਾਹਰ ਬੱਧੀਆਂ ਹੋਈਆਂ, ਮੌਸਮ ਅੱਜ ਚੰਗਾ ਉੱਥੇ। ਇਹ ਤੋਂ ਅੱਗੇ ਇੱਕ ਗਾਂ ਦਿਖਾਉਣਾ ਤੁਹਾਨੂੰ ਚੰਗਾ।
ਦੂਜਾ ਸੂਆ ਸੂ ਬਾਈ ਜਗਜੀਤ। ਤੇ ਦੁੱਧ ਤਾਂ ਜਿਹੜੇ ਵਿੱਚ ਭਰਾ ਕਹਿੰਦੇ ਨੇ ਆਪਾਂ 40-45 ਕਿਲੋ ਵਾਲੀ ਵਹਿੜ ਲੈਣੀ ਆ, ਤਾਂ ਐ ਮੰਨ ਕੇ ਚੱਲੋ ਵੀ 42-43 ਪਲੂਣ ਨੇ ਦਿੱਤਾ ਹੋਇਆ ਦੁੱਧ।
ਰੇਟ ਇਹਦਾ ਪ੍ਰਦੀਪ ਕੀ ਰਹਿਣਾ?
ਰੇਟ ਬਾਈ ਇਹ 1.55 ਦੀ ਵਹਿੜ ਦੇਵਾਂਗੇ।
1.55 ਦੀ, ਫੁੱਲ ਬਾਡੀ weight ਆ ਉੱਤੋਂ।
ਬਹੁਤ ਟੌਪ ਦੀ ਵਹਿੜ ਆ ਬਾਈ, ਜਿਵੇਂ ਵੀ ਜਿਵੇਂ ਭਰਾ ਕਹਿੰਦੇ ਨੇ ਵੀ ਆਪਾਂ ਨੂੰ 40 ਕਿਲੋ ਘੱਟ ਤੋਂ ਮੈਕਸੀਮਮ ਘੱਟ ਤੋਂ ਘੱਟ ਦੁੱਧ ਦੇਵੇ, ਤਾਂ ਇਹ ਮੰਨ ਲਓ ਵੀ 45 ਕਿਲੋ ਦੁੱਧ ਇਹਨੇ ਦੇ ਦੇਣਾ।
ਕਰ ਲਿਓ।
ਆਇਆ ਪੁੱਤ ਆਇਆ।
ਬਾਕੀ ਕੋਲੋਂ ਆ ਕੇ ਜਦੋਂ ਦੇਖੋਗੇ, ਪਸੰਦ ਕਰਦੇ ਆ, ਫਿਰ ਸੌਦੇ ਵੀ ਹੋ ਜਾਂਦੇ ਆ। ਲਾਸਟ ਉੱਤੇ ਪ੍ਰਦੀਪ ਇੱਧਰ ਬੱਧੀਆਂ ਚੋਂ ਇਹ।
ਇਹ ਵੱਛੀ ਦੇ ਬਾਈ ਦਿਨ ਰਹਿ ਗਏ 15।
ਠੀਕ ਹੈ।
ਤੇ ਐ ਮੰਨ ਕੇ ਚੱਲ ਪਓ ਵੀ ਇਹ
ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹ ਵੱਛੀ ਦੇ ਦਾਂਗੇ 1.5 ਲੱਖ ਰੁਪਏ ਦੀ ਅੱਜ।
ਠੀਕ ਹੈ। ਇਹ ਥੋੜਾ ਇਹਦਾ
ਇਹ ਬਾਈ ਥੋੜੇ ਨਾ ਗੱਡੀ 'ਚ ਉੱਥੇ ਗੇੜਾ ਖਾ ਗਈ ਆਉਣ ਵੇਲੇ, ਥੋੜਾ ਜਿਹਾ ਮੂਹਰਲੇ ਪੈਰ ਤੇ ਥੋੜੀ ਸੱਟ ਖਾ ਗਈ ਸੀ।
ਉਤਰਨ ਲੱਗਿਆ ਠੀਕ ਹੈ। ਜਿਹੜੀ ਇਹ ਗਾਂ ਬਾਈ?
ਜਿਹੜੀ ਇਹ ਵਹਿੜ ਆ ਬਾਈ, ਇਹ ਤਾਜੀ ਸੂਈ ਆ, ਇਹ ਦੇ ਦਾਂਗੇ ਬਾਈ ਆਪਾਂ 87,000 ਦੀ।
ਬੱਚਾ ਇਹਨੇ ਕੀ ਦਿੱਤਾ?
ਮੇਲ ਦਿੱਤਾ ਬਾਈ।
ਠੀਕ ਹੈ।
ਦੁੱਧ ਮਾਲਕਾਂ ਨੇ ਜਿਹੜਾ ਆਪਾਂ ਨੂੰ ਦੱਸਿਆ ਵੀ 25-26 ਕਿਲੋ ਦੱਸਿਆ, ਪਰ ਇੰਨਾ ਦੁੱਧ ਇਹ ਦੇ ਵੀ ਦੂ ਬਾਈ।
ਜਿਹੜੀਆਂ ਇਹ ਤੋਂ ਅੱਗੇ ਉਧਰ?
ਉਹ ਬਾਈ ਸੇਲ ਕਰ ਰੱਖੀਆਂ ਨੇ।
ਅੱਛਾ, ਸੇਲ ਹੋਈਆਂ।
ਉਹ ਗੁਜਰਾਤ ਦੇ ਬੰਦਿਆਂ ਨੇ ਲੈ ਰੱਖੀ।
ਠੀਕ ਹੈ, ਫਿਰ ਆਪਾਂ ਮੱਝਾਂ ਦਿਖਾ ਦਈਏ।
ਹਾਂ, ਮੱਝਾਂ ਦਿਖਾ ਦੇ।
ਸੋ ਦੋਸਤੋ, ਹੁਣ ਤੁਹਾਨੂੰ ਮੱਝਾਂ ਦਿਖਾਉਣੇ ਆ। ਮੱਝਾਂ ਦੇ ਵਿੱਚ ਵੀ ਇੱਕ ਇੱਧਰ ਵੀ।
ਇਹ ਝੋਟੀ ਬਾਈ ਤਿਆਰ ਕਰਕੇ ਦੇਵਾਂਗੇ, ਜਿਵੇਂ ਪਹਿਲਾਂ ਝੋਟੀ ਆਪਣੇ ਕੋਲੇ।
ਅੱਛਾ, ਠੀਕ।
ਵੀ ਐ ਉੱਚੀ ਕੀਮਤ ਦੀ ਆਪ ਹੀ ਖਰੀਦੀ ਆ। ਤੇ ਰਿਪੋਰਟ ਸੋਹਣੀ ਹੈ ਇਹਦੀ।
ਠੀਕ ਹੈ। ਸੋ ਦੋਸਤੋ, ਬਾਰਿਸ਼ ਦਾ ਟਾਈਮ ਤੇ ਤੁਹਾਨੂੰ ਅੰਦਰ ਖੜੀਆਂ ਮੱਝਾਂ ਦਿਖਾਉਣੇ ਆ।
ਕੀ ਡਿਟੇਲ?
ਇਹ ਬੌਲਿਓਂ ਖਾਲੀ ਹੋਈ ਹੈ ਬਾਈ ਜੀ, ਤਾਂ ਇਹਦਾ ਨਾ ਮੈਂਹ ਦੇ ਵਿੱਚ ਇਹ 'ਚ ਕੋਈ ਕਮੀ ਨਹੀਂ ਸੀ। 2 ਲੱਖ ਰੁਪਏ ਦੀ ਝੋਟੀ। ਇਹਦੀ ਬਾਈ ਇੱਕ ਸਿੰਗ ਦੀ ਖੋਲ ਉਤਰੀ ਹੋਈ ਆ। ਵੀ ਜੋ ਚੀਜ਼ ਆ, ਇਹਦਾ ਕਲਰ ਮੰਨ ਕੇ ਜੇ ਆਪਾਂ ਕਹੀਏ ਬਿਨਾਂ ਤੇਲ ਤੋਂ ਆ ਇਹ ਇਸ ਟਾਈਮ, ਜਮਾ ਐ ਮੰਨ ਲਓ ਵੀ ਜਾਮਣ ਵਰਗਾ ਰੰਗ ਆ। ਇਹਨੇ ਮੇਲ ਨੂੰ ਜਨਮ ਦਿੱਤਾ ਬਾਈ।
ਠੀਕ ਹੈ।
ਤੇ ਅੱਜ ਇਹਨੂੰ ਸੂਈ ਨੂੰ ਤੀਸਰਾ ਦਿਨ ਆ, ਖਾਲੀ ਹੁੰਦੀ 12 ਕਿਲੋ ਬੌਹਲੀ ਤੋਂ ਸਟਾਰਟ ਆ। ਦੁੱਧ ਬਾਈ ਇਹਨੇ 16-17 ਕਿਲੋ ਮੈਕਸਿਮਮ ਜਮਾ ਦੇ ਦੇਣਾ।
ਠੀਕ ਹੈ ਪ੍ਰਦੀਪ, ਕੀ
ਰੇਟ ਬਾਈ ਜੀ ਇਹਦਾ ਰੱਖਿਆ 1.55 ਆਪਾਂ ਨੇ।
1.55।
ਮੇਨ ਗੱਲ ਇਹ ਹੁੰਦੀ ਆ ਬਾਈ ਜੀ, ਕੋਲੇ ਬੰਦਾ ਕੋਈ ਵੀ ਭਰਾ ਆਉਂਦਾ ਜਦੋਂ ਨਾ, ਕੋਲੇ ਆ ਕੇ ਪਤਾ ਲੱਗਦਾ, ਕਿਉਂਕਿ ਅੱਜ ਕੱਲ ਜਿਹੜਾ ਚੰਗਾ ਜਾਨਵਰ ਆ ਬਾਈ, ਉਹ ਚੰਗੀ ਕੀਮਤ ਤੇ ਮੂਹਰੋਂ ਮਿਲਦਾ ਬਾਈ।
ਸਹੀ ਹੈ ਦੋਸਤੋ।
ਇੱਧਰ ਥੱਲੋਂ ਦੇਖਿਓ ਇਹਦੀ ਕੁਆਲਿਟੀ ਲੇਵੇ ਦੀ, ਜਿਉਂ ਜਿਉਂ ਇਹਨੇ ਦੁੱਧ ਤੇ ਆਈ ਜਾਣਾ, ਪੂਰੀ ਸ਼ਾਨਦਾਰ ਬਣਨਾ ਬਾਈ ਥੱਲੋਂ।
ਬਿਲਕੁਲ ਖਾਲੀ ਥਣ ਦੋਸਤੋ, ਬੌਲੇ ਤੋਂ ਖਾਲੀ ਹੈ। ਅੱਛਾ ਪ੍ਰਦੀਪ, ਇਹ ਤੋਂ ਅੱਗੇ ਜਿਹੜੀ
6 ਦੰਦ ਝੋਟੀ ਆ ਬਾਈ ਜਗਜੀਤ। ਐ ਮੰਨ ਕੇ ਚੱਲ ਪੋ 4 ਦਿਨਾਂ ਦੀ ਸੂਈ ਆ, ਕੱਟੀ ਇਹਦੇ ਮਗਰ ਆ। ਤੇ ਦੁੱਧ ਇਹਨੇ ਕਰਮ ਵਾਲੀ ਨੇ ਇਸ ਟਾਈਮ 14 ਤੋਂ 15 ਕਿਲੋ ਰੈਡੀ ਆ।
ਠੀਕ ਹੈ।
ਅੰਦਰ ਤੋਰਦੀ ਇੱਕ ਬਾਰ।
ਬਾਹਰ ਨੂੰ ਤੋਰ ਲਾ, ਜੇ ਅੰਦਰ ਤੋਰਨੇ ਅੰਦਰ ਤੋਰ ਲਾ।
ਹਟ ਗਈਆਂ ਕਣੀਆਂ।
ਦੋਸਤੋ, ਬਹੁਤ ਸੋਹਣਾ ਸਿੰਗ ਗੋਲ।
ਓਰੀਜਨਲ ਸਿੰਗ ਆ ਬਾਈ ਜਿਹੜੇ ਆਪਾਂ ਇਹ ਦਿਖਾ ਰਹੇ ਆ। ਹੁਣ ਫੇਰ ਬਾਈ ਗੱਲ ਆਈ, ਇਹਦਾ ਜਿਹੜਾ ਰੰਗ ਤੁਹਾਡੇ ਕੋਲੇ ਮੱਝ ਦਾ ਰੰਗ ਆ, ਇਦਾਂ ਦਾ ਰੰਗ ਬਹੁਤ ਘੱਟ ਮਿਲਦਾ।
ਸਹੀ ਹੈ। ਪ੍ਰਦੀਪ, ਇਹਦਾ ਰੇਟ ਕੀ ਰਹੂਗਾ ਬਾਈ?
ਇਹ ਰੇਟ ਬਾਈ ਝੋਟੀ ਦਾ ਰੱਖਿਆ 2,05,000 ਆਪਾਂ ਨੇ।
2,05,000।
ਆ ਜਾ ਪੁੱਤ, ਤੂੰ ਆ ਜਾ।
ਫੁੱਲ ਸੋਹਣਾ ਕੱਦ, ਚੰਗੀ ਵੇਲ ਹੈ।
ਦੁੱਧ ਬਾਈ ਨਾਰਮਲ ਜਿਹਾ ਦੁੱਧ 17-18 ਕਿਲੋ, 17-18 ਇਹਨੇ ਪਾਈ ਜਾਣਾ।
ਘੁਮਾ ਲਾ ਇੱਥੋਂ ਹੀ ਪ੍ਰਦੀਪ, ਬੱਚੇ ਦੀ ਖਿੱਚ ਕਰ।
ਹੁਣ ਥੱਲੋਂ ਵੇਖ ਲਓ ਵੀ ਥਣ ਖਾਲੀ ਆ। ਇਹੀ ਝੋਟੀ ਨੂੰ ਆਪਾਂ ਜੇ ਕਿਤੇ ਦੁੱਧ ਰੋਕ ਕੇ ਇਹਦੀ ਵੀਡੀਓ ਪਾਉਣੀ ਹੋਵੇ ਤਾਂ ਐ ਮੰਨ ਕੇ ਚੱਲੋ ਵੀ ਇਹ ਤੁਰੂ ਨਹੀਂ।
ਬਿਲਕੁਲ ਖਾਲੀ ਥਣ ਦੋਸਤੋ, ਵਾਕਈ ਤੁਹਾਨੂੰ ਨਜ਼ਰ ਆਉਂਦੇ ਹੋਣਗੇ ਵੀਡੀਓ ਚੋਂ ਵੀ। ਚੰਗੀ ਝੋਟੀ ਹੈ, ਕੋਲੋਂ ਆ ਕੇ ਪਾਸ ਕਰ ਲਿਓ ਜਿਹਨੂੰ ਜੱਚਦੀ ਹੈ। ਬੱਚਾ ਵੀ ਇਹਨੇ ਕੱਟੀ ਨੂੰ ਜਨਮ ਦਿੱਤਾ।
ਅੱਗੇ ਬਾਈ ਝੋਟੀ ਕੱਲ ਹੀ ਸੂਈ ਸੀ, ਬੌਹਲੀਓਂ ਆਪਾਂ ਖਾਲੀ ਕਰਤੀ ਕਿਉਂਕਿ ਥੋੜਾ ਜਿਹਾ ਹੁਣ ਤਾਂ ਚਲੋ ਮੀਂਹ ਪੈਣ ਲੱਗ ਗਿਆ, ਗਰਮੀ ਦਾ ਮੌਸਮ ਕਰਕੇ ਵੀ ਚਲੋ ਜਾਨਵਰ ਨਾ ਕਈ ਵਾਰ। ਇਹ ਬਾਈ ਦੇ ਦਾਂਗੇ 1,55,000 ਦੀ।
ਠੀਕ ਹੈ।
ਮਗਰ ਕੱਟੀ।
ਓਕੇ।
ਅੱਗੇ ਇਹ ਝੋਟੀ ਬਾਈ ਆ ਗਈ ਗੱਭਣ। ਇਹ ਦੇ ਦਾਂਗੇ ਝੋਟੀ ਬਾਈ ਜਗਜੀਤ 1.5 ਲੱਖ ਰੁਪਏ ਦੀ। ਦੁੱਧ ਨਾਰਮਲ ਜਿਹਾ 15 ਕਿਲੋ ਦੇ ਦੂ। ਇੱਕ ਤਾਂ ਬਾਈ ਇਹਨਾਂ 'ਚ ਇਹ ਆਦਤ ਮਾੜੀ ਆ, ਡਰਦੀਆਂ ਨਹੀਂ ਨਾ ਇਹ ਹੱਲਣ, ਜਿੱਥੇ ਖੜ ਗਈਆਂ ਖੜ ਗਈਆਂ।
ਸੋ ਦੋਸਤੋ ਦੇਖੋ ਮੱਝ ਵੀ।
ਬਹੁਤ ਵਧੀਆ ਝੋਟੀ ਆ ਬਾਈ, ਸਿੰਗ ਸੁੰਗ ਓਰੀਜਨਲ ਲੱਗਿਆ। ਹਟ ਜਾ ਕਮਲੀ ਜੀ।
ਸਹੀ ਹੈ। ਸੋ ਇਹ 1.5 ਲੱਖ ਦੀ ਮਿਲੂਗੀ।
ਹਾਂਜੀ। ਅੱਗੇ ਜਿਹੜੀ ਇਹ ਝੋਟੀ ਆ ਬਾਈ, ਇਹਦੇ ਥੱਲੇ 14 ਕੁ ਕਿਲੋ ਬੌਹਲੀ ਹੁਣ ਹੈਗੀ ਆ।
ਠੀਕ ਹੈ।
ਮਗਰ ਇਹਦੇ ਉਹ ਮੇਲ ਆਗਾ।
ਠੀਕ ਹੈ। ਸੋ ਇਹ ਦੋਸਤੋ ਝੋਟੀਆਂ ਮੱਝਾਂ ਵਿਕਾਊ ਸੀ। ਇੱਕ ਇਹ ਨਗੀਨਾ ਤੁਹਾਨੂੰ ਅਲੱਗਾ ਦਿਖਾ ਚੁੱਕੇ ਆ ਵੀਡੀਓ ਚੈਨਲ ਉੱਤੇ, ਪਰ ਫਿਰ ਵੀ ਇਸ ਵੀਡੀਓ 'ਚ ਵੀ ਇੱਕ ਵਾਰ ਫੇਰ ਦੇਖੋ ਤੁਸੀਂ ਇਸ ਝੋਟੀ ਨੂੰ। ਇਹਦੀ ਪ੍ਰੋਪਰ ਵੀਡੀਓ ਦੇਖਣੀ ਹੈ ਤਾਂ ਚੈਨਲ ਤੇ ਸਰਚ ਕਰ ਲਓ, SIDAK Dairy farming channel ਦੇ ਉੱਤੇ ਪ੍ਰੋਪਰ ਇਹਦੀ ਨਿਵੇਕਲੀ ਵੀਡੀਓ ਕੱਲੀ ਦੀ ਚੱਲੀ ਜਾਂਦੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।